ਟਾਈ ਕਰਸ ਵਾਰਤਾਕਰ ਪਦਮਿਤ ਕੋਰ ਨੇ ਕਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਸਿਫਤਾਂ ਦੇ ਪੁੱਲ ਬਣੇ ਗਏ ਨੇ ਉੱਥੇ ਹੀ ਉਹਨਾਂ ਬੋਲਦਿਆਂ ਇਹ ਵੀ ਕਿਹਾ ਗਿਆ ਕਿ ਕੈਪਟਨ ਅਮਰਿੰਦਰ ਸਿੰਘ ਭਾਜਪਾ ਦੇ ਵਿੱਚ ਵੀ ਰਹਣਗੇ ਇਸ ਨਾਲ ਹੀ ਉਹਨਾਂ ਕਿਹਾ ਕਿ ਬਲਾਕ ਸਮਤੀ ਅਤੇ ਜ਼ਿਲ੍ਹਾ ਪੰਚਾਇਤ ਚੋਣਾਂ ਗੜਬੜ ਕਰਨ ਦੀ ਅਸ਼ੰਕਾ ਹੈ ਖਾਸ ਤੌਰ ਤੇ ਜ਼ਿਕਰ ਕਰਤਾ ਹੈ ਉਹਨਾਂ ਹਲਕਾ ਸਨੌਰ ਦੀ ਗਲਤੀ ਕੀਤੀ ਹੈ ਚਿੱਠੀ ਉਹਨਾਂ ਕਿਹਾ ਹੈ ਕਿ ਹਲਕਾ ਸਨੌਰ ਦੇ ਵਿੱਚ ਕਾਗਜ਼ ਪਰਨ ਕੀ ਨਹੀਂ ਦਿੱਤੇ ਗਏ ਇਸ ਮੌਕੇ ਉਹਨਾਂ ਐਸਐਸਪੀ ਦੀ ਕਥਿਤ ਵਾਇਰਲ ਵੀਡੀਓ ਦਾ ਵੀ ਜ਼ਿਕਰ ਕੀਤਾ ਜਿਸ ਦੇ ਵਿੱਚ ਕਿਹਾ ਗਿਆ ਸੀ ਕਿ ਹਲਕਾ ਸਨੌਰ ਤੇ ਇੰਚਾਰਜ ਹੜਾਣਾ ਨੂੰ ਸੰਤੁਸ਼ਟ ਕਰਨਾ ਹੈ ਕੋਈ ਨਿਗ ਹੈ ਨਹੀਂ ਔਰ ਕੈਪਟਨ ਸਾਹਿਬ ਜਿੱਥੇ ਬੈਠੇ ਆ ਉੱਥੇ ਹੀ ਨੇ ਇਸੇ ਕੋਈ ਜ਼ਿਆਦਾ ਜ਼ਰੂਰਤ ਨਹੀਂ ਕੋਈ ਸਵਾਲ ਜਵਾਬ ਕਰਨ ਦਾ ਉਹਨਾਂ ਨੇ ਇਹ ਨਹੀਂ ਕਿਹਾ ਕਿ ਮੈਂ ਜਾ ਰਿਹਾ ਹਾਂ ਭਾਜੀਪੀ ਦੇ ਵਿੱਚ ਨਹੀਂ ਬੀਜੇਪੀ ਦੇ ਵਿੱਚ ਰਹਿਣਗੇ ਇੱਕ ਸਟੇਟਮੈਂਟ ਵੀ ਆ ਗਈ ਹੈ ਤਾਂ ਮੇਰੇ ਖਿਆਲ ਚ ਇਹਦਾ ਸਵਾਲ ਤਾਂ ਕੋਈ ਮੈਨੇ ਨਹੀਂ ਰੱਖਦਾ ਬਾਹਰ ਗੱਲਬਾਤ ਹੋਈ ਹੈ ਜੀ ਕੋਈ ਥੋੜੀ ਕੈਪਟਨ ਕੋਈ ਗੱਲਬਾਤ ਨਹੀਂ ਮੇਰੀ ਗੱਲਬਾਤ ਤਾਂ ਅਲੱਗ ਗੱਲ ਹੈ ਮੈਂ ਸੋਚਿਆ ਤੁਸੀਂ ਕਾਂਗਰਸ ਦੇ ਨਾਲ ਪੁੱਛ ਰਿਹਾ ਹੋ ਬਿਲਕੁਲ ਨਹੀਂ ਬਿਲਕੁਲ ਨਹੀਂ ਜਾ ਰਹੇ ਮੈਂ ਬਾਰ-ਬਾਰ ਸਹੀ ਉੱਤਰ ਨਹੀਂ ਗੱਲ ਕਰ ਰਹੀ ਕਾਲੀਦਾਨਾ ਲੱਗਦਾ ਕਿ ਕਿਸ ਤਰ੍ਹਾਂ ਕਿੱਥੇ ਗੱਲਬਾਤ ਚੱਲ ਰਹੀ ਹੈ ਜੀ ਦੇਖੋ ਉਹ ਬਾਰ-ਬਾਰ ਉਹਨਾਂ ਨੇ ਇਹ ਵੀ ਕਿਹਾ ਸੀ ਇੰਟਰਵਿਊ 'ਚ ਕਿ ਇਹ ਮੇਰਾ ਪਰਸਨਲ 뷰 ਹੈਗਾ ਹੈ ਔਰ ਇਹ ਪਾਰਟੀ ਨੂੰ ਵੀ ਪਹਚਾਇਆ ਉਹਨਾਂ ਨੇ ਪਹਿਲੇ ਜੋ ਹੁਣ ਪਾਰਟੀ ਦੇ ਹਾਈ ਕਮਾਂਡ ਦੇ ਉੱਤੇ ਐ ਅਕਾਲੀ ਦਲ ਦੇ ਉੱਤੇ ਉਹਨਾਂ ਨੇ ਕੀ ਕਰਨਾ ਨਹੀਂ ਕਰਨਾ ਮੈਮ ਬੀਜੇਪੀ ਕੀ ਕਰਨ ਲੱਗੀ ਹੈ ਕਿਉਂਕਿ 17 ਤਰੀਕ ਤੱਕ ਜਿਹੜੇ ਐਸਐਸਪੀ ਪਟਿਆਲਾ ਨੇ ਉਹ ਛੁੱਟੀ ਤੇ ਨੇ ਜੇਕਰ ਉਹ 18 ਤਰੀਕ ਨੂੰ ਇਸ ਦਾ ਵਿੱਚ ਲੰਘ ਕਰਦੇ ਨੇ ਤਾਂ ਬੀਜੇਪੀ ਦਾ ਕੀ ਸਟੈਂਡ ਲੈਣ ਵਾਲਾ ਹੈ ਕਿ ਅੱਗੇ ਹਲਸ ਹੈ ਜਾਂ ਕੋਈ ਜ਼ਰੂਰ ਹੋਏਗਾ ਕਿਸ ਤਰੀਕੇ ਨਾਲ ਦੇਖੋ ਉਹਨਾਂ ਨੂੰ ਦੇਖੋ ਜੇ ਜੁਆਇਨ ਕਰਦੇ ਹੈ ਨਹੀਂ ਕਰਦੇ ਇਹ ਬੀਜਪੀ ਦੇ ਜਿਹੜੇ ਸਾਡੇ ਸੀਨੀਅਰ ਬੰਦੇ ਨੇ ਜਿਹੜੇ ਪ੍ਰਧਾਨ ਨੇ ਇਹ ਉਹ ਸਟੈਂਡ ਲੈਣਗੇ ਕਿਉਂਕਿ ਸਟੇਟ ਦਾ ਮੈਟਰ ਹੈ ਇੰਨਾ ਕੁਝ ਹੋਣ ਦੇ ਲੱਭ ਜੀ ਮਾਨ ਸਿੰਘ ਜੀ ਲੱਗਦਾ ਕਿ ਬੀਜਪੀ ਦੇ ਪੋਲ ਕੁਝ ਫਰਕ ਪਊਗਾ ਕਿ ਜਿਵੇਂ ਵੋਟ ਪਰਸੈਂਟੇਜ ਦੀ ਗੱਲ ਕਰੀ ਵੀ ਇੰਨਾ ਕੁਝ ਹੋਇਆ ਸਰਕਾਰ ਵੱਲੋਂ ਦੇਖੋ ਜੋ ਮਰਜ਼ੀ ਹੋਇਆ ਨਹੀਂ ਹੋਇਆ ਜੋ ਮਰਜ਼ੀ ਰਿਜ਼ਲਟ ਆਣ ਇੱਕ ਗੱਲ ਅੱਜ ਸਪਸ਼ਟ ਹੋ ਗਈ ਇੰਨਾ ਇਲੈਕਸ਼ਨਾਂ ਦੇ ਵਿੱਚ ਕਿ ਬੀਜਪੀ ਬੜੀ ਮਜ਼ਬੂਤੀ ਦੇ ਨਾਲ ਅੱਗੇ ਵੱਧ ਰਹੀ ਹੈ ਪਿੰਡਾਂ ਦੇ ਵਿੱਚ ਪੂਰੀ ਤਰ੍ਹਾਂ ਬੀਜਪੀ ਦੀ ਚਰਚਾ ਹੋ ਰਹੀ ਹੈ ਬਹੁਤ ਵਧੀਆ ਤਰੀਕੇ ਨਾਲ ਮੇਰੇ ਖਿਆਲ ਚ ਸਾਰੇ ਤੁਹਾਨੂੰ ਦੱਸਣਗੇ ਹੋਣੇ ਕਿ ਕਿਸ ਵਧੀਆ ਤਰੀਕੇ ਦੇ ਨਾਲ ਰਿਸਪਾਂਸ ਮਿਲਿਆ ਪਹਿਲੀ ਵਾਰੀ ਬੀਜਪੀ ਪਿੰਡਾਂ ਦੇ ਵਿੱਚ ਇੱਕ ਇਲੈਕਸ਼ਨ ਲੜ ਰਹੀ ਹੈ ਔਰ ਜੋ ਮਰਜੀ ਰਿਜ਼ਲਟ ਆਇਆ ਇਹ ਜਿਹੜਾ ਕਦਮ ਚੱਕਿਆ ਗਿਆ ਇਹ ਜਿਹੜੀ ਨੀ ਭਰੀ ਗਈ ਇਹ 2027 ਦੇ ਵਿੱਚ ਸਾਨੂੰ ਬਹੁਤ ਵਧੀਆ ਰਿਜ਼ਲਟ ਦਊਗੀ